ਭਾਜੀ, ਸੀਰੀਅਲ ਕਿਲਿੰਗ ਦਾ ਇੱਕ ਕੇਸ, ਉਹਦਾ ਉਹਦਾ ਜਿਹੜਾ ਕਲਪਿਤ ਆ, ਉਹਨੂੰ ਲੈ ਕੇ ਆਏ ਹੁਸ਼ਿਆਰਪੁਰ। ਹੁਸ਼ਿਆਰਪੁਰ ਨਾਲ ਕੀ ਤਾਰ ਜੁੜੇ ਨੇ?
ਇਹ ਜੀ ਜਿਵੇਂ ਅਹ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ ਹੁਸ਼ਿਆਰਪੁਰ ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅਹ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ ਪੁਲਿਸ ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਭਾਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ, ਗਿਆਰਾਂ ਦੇ ਲਗਭਗ ਇਹ ਕਤਲ ਮੰਨਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅੱਗੇ ਕਰ ਰਹੀ ਹੈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਅ, ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ। ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਇਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ ਪੁਲਿਸ ਰਿਮਾਂਡ ਲਿੱਤਾ ਹੋਇਆ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ ਚੱਲੇਗਾ।
ਸਰ, ਦੱਸਿਆ ਕੁਝ ਵੀ ਨਸ਼ੇ ਦਾ ਆਦੀ?
ਨਹੀਂ, ਨਸ਼ੇ ਦਾ ਤਾਂ ਇਹਨੇ ਆਦੀ ਦਾ ਦੱਸਿਆ ਨਹੀਂ ਹੈ, ਇਹ ਤਾਂ ਇਕੱਲਾ ਸ਼ਰਾਬ ਪੀਣ ਦਾ ਆਦੀ ਹੈ।
ਹੁਸ਼ਿਆਰਪੁਰ ਇੱਕ ਹੀ ਵਾਰਦਾਤ, ਹੁਸ਼ਿਆਰਪੁਰ ਦੀ ਇੱਕ ਹੀ ਵਾਰ ਵਾਰਦਾਤ ਮੰਨੀ ਹੈ ਜੀ?
ਹੁਸ਼ਿਆਰਪੁਰ ਦੋ ਵਾਰਦਾਤ ਹੈ ਜੀ।
ਅੱਛਾ, ਓਕੇ।
ਇੱਕ ਮਾਡਲ ਟਾਊਨ ਦੇ ਏਰੀਆ 'ਚ ਹੈਗੀ ਹੈ, ਉਹ ਸਾਨੂੰ ਅਹ, ਅੱਗੇ ਆ ਗਿਆ ਹੈ, ਉਹਦੀ ਡਾਕੂਮੈਂਟੇਸ਼ਨ ਮਿਲ ਗਈ ਹੈ ਸਾਨੂੰ। ਇੱਕ ਅਹ, ਇਸ ਏਰੀਆ 'ਚ ਦੱਸ ਰਹੇ ਹਾਂ, ਸੋ ਆਪਾਂ ਉਸ ਨੂੰ ਦੇਖਣਾ ਹੈ।
ਇਹ ਉਹਨਾਂ ਗਿਆਰਾਂ ਦੇ ਵਿੱਚ ਆ ਜਿਹੜੀ ਇਹ ਮੰਨੀ ਹੈ?
ਜੀ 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 ਬਿਲਕੁਲ।
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ।
ਅੱਛਾ ਜੀ।
ਦਸ ਗਿਆਰਾਂ ਸਾਲ।
ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫੇਰ ਉਹਨੂੰ ਇਮਤਿਹਾਨ ਦਿੱਤਾ।
ਅੱਛਾ ਜੀ।
ਫਿਰ ਉਹ ਪਾਸ ਹੋ ਗਿਆ ਦਸਵੀਂ। ਦਸਵੀਂ ਪਾਸ ਹੋ ਕੇ ਫਿਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ, ਪਹਿਲਾਂ ਗਿਆ ਦੁਬਈ 'ਚ।
ਅੱਛਾ ਜੀ।
ਉੱਥੇ ਨਹੀਂ ਉਹਦਾ ਸੂਤ ਆਇਆ, ਮੁੜ ਕੇ ਵਾਪਸ ਆ ਗਿਆ ਪੰਦਰੀਂ ਵੀਹਾਂ ਦਿਨੀ, ਦੁਬਾਰੇ ਫੇਰ ਤੋਰਿਆ। ਫੇਰ ਚਲੇ ਗਿਆ ਦੁਬਈ 'ਚ, ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ।
ਹੂੰ।
ਉੱਥੇ ਲਾਏ ਪੰਜ ਚਾਰ ਸਾਲ, ਕੋਈ ਇੱਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਹੂੰ। ਕਹਿੰਦੇ ਕਹਿੰਦੇ ਜਦੋਂ ਵਿਦੇਸ਼ 'ਚ ਕੰਮ ਕਰਦਾ ਸੀ, ਆ ਕੇ ਆਪਣਾ ਮਕਾਨ ਵੀ ਬਣਾਇਆ, ਵਿਆਹ ਵੀ ਕੀਤਾ।
ਉਹ ਇਹ ਮਗਰ ਦੀ ਗੱਲ ਮੈਂ ਤੁਹਾਨੂੰ ਦੱਸਦਾ।
ਸਾਰਾ ਕੁਝ ਤਿੰਨ ਬੱਚੇ ਉਹਦੇ।
ਜੀ ਜੀ ਹੂੰ।
ਉਹ ਕਤਰ ਵਿੱਚ ਰਿਹਾ ਚਾਰ ਸਾਲ, ਉਹਦੇ ਬਾਅਦ ਵਿੱਚ ਦੁਬਈ ਤੇ ਆ ਕੇ ਕਤਰ 'ਚ ਗਿਆ, ਚਾਰ ਸਾਲ ਲਾਏ।
ਅੱਛਾ ਜੀ।
ਕੁਛ ਪੈਸੇ ਉਹਦੇ ਕੋਲ ਸੀ, ਕੁਛ ਕਰਜ਼ਾ ਚੱਕਿਆ ਸੀ।
ਅੱਛਾ ਜੀ। ਅੱਛਾ ਜੀ।
ਉਹ ਮਕਾਨ ਬਣਾ ਕੇ ਫਿਰ ਕਤਰ ਵਿੱਚ ਚਲੇ ਗਿਆ।
ਅੱਛਾ ਜੀ।
ਕਤਰ ਜਾ ਕੇ ਉਹ ਜਿਹੜਾ ਕਰਜ਼ਾ ਦਾ ਰਿਸ਼ਤੇਦਾਰਾਂ ਦਾ ਉਹਨ ਲਾਇਆ।
ਅੱਛਾ।
ਚੌਂ ਸਾਲੀ ਉੱਥੋਂ ਵਾਪਸ ਆ ਗਿਆ, ਫਿਰ ਕੁਛ ਨਹੀਂ ਲਿਆਇਆ।
ਅੱਛਾ ਜੀ।
ਆ ਕੇ ਫੇਰ ਦੁਬਾਰੇ ਨਹੀਂ ਕਿਤੇ ਵੀ ਗਿਆ।
ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਹੋ ਕਤਰ ਚੋਂ ਆਇਆ, ਵਿਆਹ ਉਸ ਤੋਂ ਬਾਅਦ ਆ ਕੇ ਕੀਤਾ?
ਨਹੀਂ ਨਹੀਂ।
ਜਾਂ ਕਤਰ 'ਚ ਗਿਆ, ਉਹ ਵਿਆਹ ਕਰਕੇ ਗਿਆ।
ਅੱਛਾ ਜੀ।
ਕਤਰ 'ਚ ਚੱਲ ਗਿਆ ਨਾ।
ਕਿੰਨੇ ਬੱਚੇ ਅਹ, ਅੰਕਲ ਜੀ?
ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਅਹ, ਸਾਰਿਆਂ ਨਾਲੋਂ ਵੱਡਾ ਬੱਚਾ ਕਿੰਨੀ ਉਮਰ ਦਾ?
ਉਹ ਇਸ ਵੇਲੇ ਹੋਣਾ ਜੀ ਹੈਂ ਤੇਰਾਂ ਤੇਰਾਂ ਚੌਦਾਂ ਸਾਲ ਦੀ ਕੁੜੀ ਹੋ ਗਈ, ਪੜ੍ਹਦੀ ਗਿਆਰ੍ਹਵੀਂ 'ਚ।
ਗਿਆਰਵੀਂ ਚ ਪੜ੍ਹਦੀ, ਗਿਆਰਵੀਂ।
ਅੱਛਾ, ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਤਾਂ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ।
ਅੱਛਾ ਜੀ।
ਕੋਈ ਲੜਿਆ ਨਹੀਂ।
ਕੋਈ ਇੱਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਘਰ 'ਚ, ਨਾ ਸੀ ਤੀਵੀਂ ਨਾਲ, ਨਾ ਸੀ ਕੁਛ ਨਾ ਸੀ।
ਹੂੰ।
ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਇੱਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ।
ਜੀ।
ਜੋਦਾ ਆ ਉਹ ਅਲੱਗ ਆ, ਘਰ ਉਹਦਾ ਉੱਧਰ ਆ, ਇੱਥੇ ਨਹੀਂ ਹੈ, ਘਰ ਅਲੱਗ ਆ।
ਹੂੰ। ਹੂੰ। ਅੱਛਾ ਜੀ।
ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ?
ਅੱਛਾ ਜੀ।
ਕੋਈ ਲੜਦੇ ਨਹੀਂ ਕੋਈ।
ਤਾਂ ਤੁਹਾਡੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ?
ਨਹੀਂ।
ਹਾਂ।
ਅਸੀਂ ਬੇਦਖਲ ਕਰਨੇ ਨੂੰ ਗਏ ਸੀ ਤੇ ਅਸੀਂ ਕਿਹਾ ਫੇਰ ਮੁੜ ਕੇ ਆ ਜਾਵੇ, ਹੁਣ ਆਪਣੇ ਪੁੱਤਾਂ ਨੂੰ ਬੇਦਖਲ ਕਰਕੇ ਮੈਨੂੰ ਆ ਕੇ ਮੇਰੇ ਗਲ ਪਊਗਾ ਵੀ ਮੈਂ ਕਿਆ ਕੰਮ ਕੀਤਾ ਮਾੜਾ ਜਿਹੜਾ ਮੈਨੂੰ ਬੇਦਖਲ ਕਰ ਦਿੱਤਾ।
ਅੱਛਾ ਜੀ। ਜੀ।
ਹਾਂਜੀ।
ਜੀ।
ਕਿਹਾ ਮੈਨੂੰ ਬਹੁਤਿਆਂ ਨੇ ਵੀ ਕਰ ਦੇ, ਜਦੋਂ ਘਰੇ ਚਲੇ ਗਿਆ।
ਹੂੰ। ਤਾਂ ਅੰਕਲ ਜੀ, ਜਿਵੇਂ ਪਿੰਡ 'ਚ ਪਤਾ ਲੱਗਾ ਵੀ ਹੁਣ ਦ- ਜਦੋਂ ਘਰੋਂ ਘਰ ਆਉਣਾ ਬੰਦ ਹੋਇਆ, ਉਹ ਤੋਂ ਥੋੜੀ ਦੇਰ ਪਹਿਲਾਂ ਨਸ਼ਾ ਨੁਸ਼ਾ ਕਰਨਾ ਸ਼ੁਰੂ ਕਰਤਾ ਸੀ, ਇਹ ਹੁਣੇ ਕਰ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ, ਸ਼ਰਾਬ ਪੀਂਦਾ ਸੀ। ਸ਼ਰਾਬ ਪੀਂਦਾ, ਹੋਰ ਨਸ਼ਾ ਅਸੀਂ ਦੇਖਿਆ ਨਹੀਂ ਕੋਈ ਵੀ। ਸ਼ਰਾਬ ਦੀ ਲਲਕ ਸੀ ਉਹਨੂੰ, ਸ਼ਰਾਬ ਪੀਂਦਾ।
ਹੂੰ।
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ ਚ, ਏਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਖੋਲ ਕੇ ਲਿਆਂਦਾ ਇੱਕ ਵਾਰੀ।
ਹੂੰ।
ਟੋਲ ਕੇ ਲਿਆਂਦਾ ਸੀ, ਸੰਗਲ ਲਾ ਦਿੱਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ ਵੀ ਜਿਹੜਾ ਤੂੰ ਫਿਰਦਾ ਤੇਰਾ ਟੱਬਰਦਾਰ ਵਾ, ਨਿਆਣੇ ਆ,
ਹਾਂ।
ਹੋਰ
ਅੱਛਾ ਜੀ। ਹਾਂ।
ਵੀ ਨਿਆਣੇ ਆ, ਵੀ ਘਰੀ ਰਹਿ।
ਬਸ ਹੁਣ ਇੱਥੇ ਬੰਦ ਕਰ ਲਾ, ਜੋ ਹੋ ਗਿਆ ਠੀਕ ਆ।
ਹੂੰ।
ਰੋਜ਼ ਦੇ ਯਾਰ ਬਿਆਨੀ ਕਿਤੇ ਆਪਣੇ ਇੱਕ ਵਾਰੀ ਦੇਖਦਾ
ਇਹਨੇ
ਅੰਕਲ ਜੀ, ਅੰਕਲ ਜੀ, ਜਿੱਦਾਂ ਪੁਲਿਸ ਦੱਸਦੀ ਪਈ ਆ ਵੀ ਇੱਦਾਂ ਬੰਦਿਆਂ ਨਾਲ ਵੀ ਗਲਤ ਸੰਬੰਧ ਬਣਾ, ਕਦੀ ਪਿੰਡ 'ਚ ਇੱਦਾਂ ਦੀ ਕੋਈ ਗੱਲ ਹੋਈ?
ਕਿੱਥੇ ਆ।
ਨਹੀਂ,
ਇਹ ਖੜੇ ਪਿੰਡ ਦੇ, ਪੁੱਛ ਲਓ ਤੁਸੀਂ,
ਹੂੰ।
ਇਸ ਮੈਂਬਰ ਨੂੰ ਪੁੱਛ ਲਾ,
ਠੀਕ।
ਇਹ ਪਿੰਡ ਦੇ ਹੀ ਆ।
ਬਾਕੀ ਸਰਪੰਚ ਨੂੰ ਪਤਾ।
ਨਾ ਜੀ, ਇੱਥੇ ਤਾਂ ਮੰਨ ਲਓ ਜ- ਜਿੰਨਾ ਚਿਰ ਰਿਹਾ ਕਿ ਗੱਲੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ ਕਹਿੰਦਾ ਇੱਕ ਦੂਜੇ ਨੰਬਰ ਤੇ ਕਦੇ ਕਿ
ਕੱਟ ਲਾ।
ਜਦੋਂ ਪਿੰਡ 'ਚ ਰਹਿੰਦਾ ਸੀ, ਕਿਵੇਂ ਦਾ ਵਿਹਾਰ ਸੀ?
ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਐਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ ਜਾਂ?
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ ਕਿਸੇ ਨੂੰ।
ਅੱਛਾ ਜੀ।
ਉਹ ਤਾਂ ਬਾਹਰ ਮਤਲਬ ਪਤਾ ਨਹੀਂ ਹੁਣ ਉਹਦੇ ਦਿਮਾਗ 'ਚ ਕਿਆ ਸੀ, ਉਹ ਪੀਣ ਲੱਗ ਪਿਆ। ਹੁਣ ਅਸੀਂ ਕਿਹੜਾ ਕੋਲ ਸੀਗੇ।
ਇੱਕ ਇੱਕ ਬੜਾ ਅਹਿਮ ਸਵਾਲ ਆਪਾਂ ਸਾਰਿਆਂ ਨੂੰ ਕਰਦੇ ਪਏ ਹਾਂ ਵੀ ਜਿੱਦਾਂ ਪੁਲਿਸ ਨੇ ਖੁਲਾਸਾ ਕੀਤਾ ਵੀ ਜੀ ਇਹ ਅ, ਬੰਦਿਆਂ ਨੂੰ ਗੱਡੀਆਂ ਤੇ ਰੋਕਦਾ ਸੀ, ਸਰੀਰਕ ਸੰਬੰਧ ਬਣਾਉਂਦਾ ਸੀ, ਉਹ ਪੈਸੇ ਨਹੀਂ ਦਿੰਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ।
ਹਾਂ ਹਾਂਜੀ।
ਕਦੀ ਇਦਾਂ ਲੱਗਾ ਸੀ ਵੀ ਉਹ ਇਦਾਂ ਦੇ?
ਐਦਾਂ ਤਾਂ ਕਦੇ ਵੀ ਨਹੀਂ ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਹਾਂ। ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ?
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ।